ਇਹ ਪੰਜਾਬ ਹੈ ਪੰਜਾਬ, ਚੀਕਾਂ ਮਰਵਾ ਦਿਆਂਗੇ, ਪੈਰਾਂ ਥੱਲੇ ਅੱਗ ਮਚਾ ਦਿਆਂਗੇ, ਅੱਗ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਸਾਰੇ ਸੱਜਣ ਮਿੱਤਰ ਠੀਕ ਠਾਕ ਹੋਊਗੇ ਤੇ ਆਪਾਂ ਬਿਲਕੁਲ ਠੀਕ ਠਾਕ ਆ। ਤੇ ਅੱਜ ਆਪਾਂ ਆਪਣੇ ਪਿੱਛੇ ਜਿਹੜੀ ਮਸ਼ੀਨ ਤੁਸੀਂ ਦੇਖ ਰਹੇ ਆ, ਇਹਦੀ ਚੈੱਕ ਕਰਦੇ ਆ ਇਹਨੂੰ ਰਿਪੇਅਰ ਜੋ ਜੋ ਵੀ ਹੋਣ ਵਾਲਾ ਆ। ਤੇ ਬਲੇਡ ਬਲੂਡ ਇਹਦੇ ਚੇਂਜ ਕਰਨੇ ਸੀਗੇ, ਉਹ ਤਾਂ ਚੱਲ ਖੋਲ ਦਿੱਤੇ ਸੀਗੇ, ਤਾਂ ਜਾਲ ਇਹਦਾ ਨਵਾਂ ਬਣਨ ਵਾਲਾ ਆ। ਤੇ ਜਿੰਨਾ ਕੁ ਪਤਾ ਆ, ਗੈਲ ਡਰਮ ਦੀਆਂ ਪੱਤੀਆਂ ਲੱਗਣ ਵਾਲੀਆਂ ਆ। ਬਾਕੀ ਇਹਦਾ ਜੋ ਵੀ ਬੈਰਿੰਗ ਸ਼ੈਰਿੰਗ ਹੋਊਗਾ ਸਾਰਾ ਆਪਾਂ ਇਹਦੀ ਵੀਡੀਓ ਪਾ ਦਿਆਂਗੇ, ਵੀ ਜਿੰਨਾ ਜਿੰਨਾ ਵੀ ਅੱਜ ਦੇ ਬਲੌਗ ਦੇ ਵਿੱਚ ਜਿੰਨਾ ਹੋ ਜਾਊਗਾ ਅੱਜ ਪਾ ਦਿਆਂਗੇ, ਬਾਕੀ ਅਗਲੇ ਬਲੌਗ 'ਚ ਪੈ ਜਾਊਗਾ। ਤਾਂ ਸਾਰਿਆਂ ਤੋਂ ਪਹਿਲਾਂ ਆਪਾਂ ਇਹਦੀਆਂ ਬੈਲਟਾਂ ਲਾਈਏ। ਲਓ ਜੀ, ਬੈਲਟਾਂ ਸਾਰੀਆਂ ਲਾ ਲਈਆਂ, ਤਾਂ ਇਹਦੇ ਬੈਰਿੰਗ ਸ਼ੈਰਿੰਗ ਚੈੱਕ ਕਰਦੇ ਆ ਸਾਰੇ। ਤਾਂ ਸੀਟੀਆਂ ਦਾ ਤਾਂ ਅੰਦਰੋਂ ਕੰਮ ਹੋਇਆ ਆ, ਉਹ ਪਾਟੀਆਂ ਪਈਆਂ, ਪਰ ਪੁਰ ਵੀ ਖਰਾਬ ਆ ਤੇ ਸੀਟੀਆਂ ਵੀ ਆ ਤੇ ਬੈਰਿੰਗ ਠੀਕ ਹੈ ਨਾ,
ਚੱਲ ਜਾਣਾ ਹਾਂ।
ਚੱਲ ਜਾਣਾ। ਹੈਗੀ ਆ ਉਹਦਾ ਪਲੇ, ਪਰ ਚੱਲ ਜਾਣਾ। ਇਹ ਵੀ ਠੀਕ ਹੈ।
ਪਰ ਦੇਖ ਲੈ ਜਿੱਦਾਂ ਹੁੰਦੀ ਕਰ।
ਲਓ ਜੀ, ਬੈਰਿੰਗ ਸਾਰੇ ਠੀਕ ਹੈ ਇਹਦੇ, ਤਾਂ ਮਤਲਬ ਮਾੜੀ ਮਾੜੀ ਹੈਗੀ ਆ ਪਲੇ, ਜਿੱਦਾਂ ਸੀਜ਼ਨ ਲੱਗ ਜਾਣਾ, ਆਹ ਵਾਲਾ ਸੀਜ਼ਨ ਲੱਗ ਜੂਗਾ, ਅਗਲੇ ਸੀਜ਼ਨ ਚੇਂਜ ਕਰਨੇ ਪੈਣੇ ਆ। ਤਾਂ ਆਪਾਂ ਨੂੰ ਇਹਦਾ ਸੀਟੀਆਂ ਦਾ ਕੰਮ ਕਰਨਾ ਪੈਣਾ ਜਿਹੜੀਆਂ ਪਾਟੀਆਂ ਹੋਈਆਂ ਵਿੱਚੋਂ, ਤੇ ਅੰਦਰ ਦੀ ਪੱਚ ਲੱਗ ਜੂਗੀ ਥ੍ਰੈਸ਼ਰ ਕੱਢ ਕੇ ਬਾਹਰ। ਤੇ ਦੂਜਾ ਗੱਲ ਕਿ ਜਾਲ ਬਣੂਗਾ ਤੇ ਗੈਲਡਰਮ ਦੀਆਂ ਪੱਤੀਆਂ ਤੇ ਹੋਰ ਜਿਹੜਾ ਕੋਈ ਨਿੱਕਾ ਮੋਟਾ ਹੋਊਗਾ ਕੰਮ। ਰੀਲ ਦੇ ਪੈਪ ਕਿੱਦਾਂ ਅੰਕਲ?
ਚੱਲ ਜਾਣਾ। ਦੇਖ ਲੈਂਦੇ, ਕੱਢ ਕੇ ਪਤਾ ਲੱਗਣਾ ਮੈਨੂੰ।
ਕੱਢ ਕੇ ਪਤਾ ਲੱਗੂਗਾ, ਇੱਕ ਪੈਪ ਕੱਢ ਕੇ ਦੇਖ ਲਿਓ। ਤਾਂ ਚਲੋ ਜੀ, ਇਹਦੀ ਤਾਂ ਚੈਕਿੰਗ ਹੋ ਗਈ ਆ, ਜਿੰਨਾ ਕੁ ਵੀ ਇਹਦਾ ਨਿਕਲਿਆ ਕੰਮ, ਬਾਕੀ ਉਹ ਉੱਤੇ ਵੀ ਪੱਚ ਲੱਗੂਗਾ ਸੱਚੋ ਉਹ ਅੰਕਲ। ਤੇ ਬਾਕੀ ਆਪਾਂ ਉਹ ਮਸ਼ੀਨ ਨੂੰ ਵੀ ਮਾੜਾ ਜਿਹਾ ਚੈੱਕ ਕਰ ਲਈਏ ਪਹਿਲਾਂ, ਤੇ ਦੋਨਾਂ ਦਾ ਕੰਮ ਇਕੱਠਿਆਂ ਦਾ ਚੱਲ ਜੂਗਾ।
ਤੇ ਉਹਨੂੰ ਵੀ ਕਰ ਦੂੰਗਾ।
ਲਓ ਜੀ, ਦੋ ਬੈਰਿੰਗ ਠੀਕ ਆ। ਇਹ 'ਚ ਹੈ ਮਾੜੀ ਜੀ ਜ਼ਿਆਦੀ ਆ ਕਿ ਥੋੜੀ ਆ?
ਹਾਂ, ਹੈ ਤਾਂ ਥੋੜੀ ਆ।
ਠੀਕ ਆ, ਫਿਰ ਚੱਲ ਜਾਣਾ। ਉਧਰਲਾ ਦੇਖ ਲਓ, ਬੇਰਿੰਗ ਇਹਦੇ ਵੀ ਤਿੰਨ ਤਾਂ ਠੀਕ ਆ। ਮੇਨ ਬੈਰਿੰਗ ਜਿਹੜੇ ਛੇ ਪਿੱਛੇ ਮੋਟਰਸਾਈਕਲ ਦੇਖੀ ਸ਼ਾਇਦ ਲਾ ਦੇ ਕੰਮ ਉਹੀ ਨਾ ਕਰ, ਚਾਅ ਵੀ ਨਹੀਂ ਪੂਰੇ ਹੋਏ।
ਸਹੀ ਆ। ਓਏ, ਫੇਰ ਪਿੱਛੋਂ ਕੋਲ ਦੀ ਲੰਘਾਉਣਾ, ਕੋਲ ਦੀ ਲੰਘਾਉਣਾ ਤੂੰ ਰਾੜ ਜਾਣ ਕੇ।
ਇਹ ਆ ਮੇਰਾ ਹੱਥ ਦੇਖ। ਹਾਂ ਤਾਂ ਦੇਖ ਮੇਰਾ।
ਇੱਧਰ ਹੋ ਜਾ ਪਿੱਛੇ। Okay report
okay.
ਸਹੀ ਹੈ ਜੀ। ਬੈਰਿੰਗ ਸਾਰੇ ਠੀਕ ਹੈ ਇਹਦੇ ਵੀ।
ਇੱਕ ਰਹਿੰਦਾ ਚੈੱਕ ਕਰਨ ਵਾਲਾ। ਉਹ ਵੀ ਠੀਕ ਹੀ ਹੋਣੇ, ਬਾਕੀ ਠੀਕ ਆ ਦੂਜੇ ਸਾਰੇ।
ਇਹਨੂੰ ਮਾੜੀ ਐਟ ਜੀ ਰੱਖ ਕੇ ਇੱਥੇ ਦੇਖ ਲਓ। ਲਓ ਜੀ, ਆਹ ਮਸ਼ੀਨ ਦਾ ਆਪਾਂ ਸੀਟੀਆਂ ਦਾ ਕੰਮ ਨਿਬੇੜ ਦਈਏ। ਉਧਰਲੀ ਫਿਰ ਮਸ਼ੀਨ ਜਦੋਂ ਆਪਾਂ ਇੱਧਰ ਲਾਵਾਂਗੇ ਤੇ ਇੱਥੇ ਚੈਨ ਕੁੱਪੀ ਥੱਲੇ ਪਾ ਕੇ ਤਾਂ ਥ੍ਰੈਸ਼ਰ ਕੱਢ ਲਾਂਗੇ। ਹੁਣ ਇੱਧਰ ਲੱਗੀ ਹੋਈ, ਇਹਦਾ ਆਪਾਂ ਕੰਮ ਕਰ ਦਈਏ ਡਨ। ਤੇ ਹੁਣ ਆਪਾਂ ਇਹਦੀਆਂ ਪੁਲੀਆਂ ਖੋਲ ਕੇ ਤਾਂ ਇਹਦੀ ਕੱਢਦੇ ਹਾਂ ਸ਼ਾਫਟ ਬਾਹਰ ਤੇ ਚੱਕ ਲੈਂਦੇ ਹਾਂ ਥ੍ਰੈਸ਼ਰ ਨਾਲ ਤਾਂ ਨੂੰ। ਲਓ ਜੀ, ਇੱਧਰੋਂ ਪੁਲੀਆਂ ਪੁਲੀਆਂ ਖੁੱਲ ਗਈਆਂ ਤੇ ਇੱਦਾਂ ਇੱਧਰੋਂ ਖੋਲ੍ਹਣੀਆਂ ਆਪਾਂ। ਜੇ ਇੱਧਰੋਂ ਖੋਲ ਕੇ ਤਾਂ ਫਿਰ ਇਹਨੂੰ ਲਾ ਕੇ ਮਾੜਾ ਜਿਹਾ ਸਾਈਜ਼ਾਂ ਨੂੰ ਰੇਕ ਮਾਰ, ਤਾਂ ਫਿਰ ਆਪਾਂ ਠੋਕ ਕੇ ਪਰੇ ਨੂੰ ਕੱਢ ਦੇਣੀ ਹੈ ਸ਼ਾਫਟ। ਲਓ ਜੀ, ਇਲਕੀਆਂ ਇੱਧਰਲੀਆਂ ਖੋਲ ਲਈਆਂ ਆਪਾਂ, ਉੱਧਰਲੀਆਂ ਖੋਲਣ ਦੀ ਲੋੜ ਨਹੀਂ ਹੈਗੀ। ਇੱਦਾਂ ਹੀ ਸ਼ਾਫਟ ਆਪਾਂ ਸਣੇ ਬੈਰਿੰਗ ਉੱਧਰਲਾ ਧੱਕ ਦੇਣੀ ਤੇ ਇਹਨੂੰ ਹੁਣ ਮਾੜਾ ਜਿਹਾ ਰੇਕ ਮਾਰ ਲਾਈਏ ਨਾ ਸ਼ਾਫਟ ਨੂੰ।
ਰੇਗਮਾਰ ਲਾਉਣਾ ਪੈਣਾ ਹਲੇ, ਪਹਿਲਾਂ ਬਾਸਕਟ ਕੱਢਣੀ ਪੈਣੀ ਸੀ।
ਹਾਂ, ਜਾਲ ਕੱਢਣਾ ਸੱਚ ਨਾ, ਚੇਤਾ ਹੀ ਨਹੀਂ ਰਿਹਾ। ਐਂ ਵੀ ਹੋ ਜਾਂਦੀ ਹੈ, ਕੋਈ ਚੱਕਰ ਨਹੀਂ। ਲਓ ਜੀ, ਜਾਲ ਲੱਗੇ ਆ ਖੋਲਣ ਤੇ ਉਧਰਲੇ ਖੁੱਲ ਗਏ ਨਟ ਹਨਾ, ਉਧਰਲੇ ਖੁੱਲ ਗਏ। ਤਾਂ ਇੱਧਰਲੇ ਖੋਲ ਕੇ ਜਾਲ ਬਾਹਰ ਕੱਢ ਕੇ ਤੇ ਆਪਾਂ ਨੂੰ ਮੇਰੇ ਹਿਸਾਬ ਨਾਲ ਮਸ਼ੀਨ ਥੋੜੀ ਜਿਹੀ ਪਿੱਛੇ ਨੂੰ ਕਰਨੀ ਪੈਣੀ ਆ। ਲਓ ਜੀ, ਮਸ਼ੀਨ ਦਾ ਹੁਣ ਆਪਾਂ ਥ੍ਰੈਸ਼ਰ ਮਾੜਾ ਜਿਹਾ ਵੇਟ ਫ੍ਰੀ ਕਰਕੇ ਬੈਰਿੰਗਾਂ ਤੋਂ, ਤਾਂ ਹੁਣ ਆਪਾਂ ਇਹਦਾ ਸ਼ਾਫਟ ਕੱਢ ਲੈਣੀ ਆ ਤੇ ਉਸ ਤੋਂ ਬਾਅਦ ਆਪਾਂ ਥ੍ਰੈਸ਼ਰ ਇਹਦਾ ਚੱਕ ਲੈਣਾ ਉੱਪਰ। ਸੰਗਲ ਲਿਆਉਣਾ ਪਊ ਦੂਜਾ। ਲਓ ਜੀ, ਥ੍ਰੈਸ਼ਰ ਆਪਾਂ ਬੈਰਿੰਗ ਅਨਲੋਡ ਕਰ ਲਿਆ ਤੇ ਮਤਲਬ ਭਾਰ ਨਹੀਂ ਹੈਗਾ ਇੱਥੇ ਹੁਣ। ਤੇ ਇਦਾਂ ਹੁਣ ਆਪਾਂ ਇਹਨੂੰ ਸੱਟ ਮਾਰ ਕੇ ਦੇਖਦੇ ਹਾਂ ਕਿੱਦਾਂ ਤੁਰਦੀ ਸ਼ਾਫਟ, ਜਾਮ ਨਾ ਹੋਵੇ ਬਾਹਲੀ। ਕਈ ਵਾਰੀ ਬਾਹਲੀ ਜਾਮ ਹੁੰਦੀ ਜਿੱਦਾਂ, ਫਿਰ ਜ਼ਿਆਦਾ ਸੱਟਾਂ ਸੁੱਟਾਂ ਮਾਰ ਕੇ ਮੂਹਰੇ ਸ਼ਾਫਟ ਖਰਾਬ ਹੋ ਜਾਂਦੀ ਆ। ਤੇ ਕਰਦੇ ਹਾਂ ਟਰਾਈ ਇਹਨੂੰ, ਕੀ ਕਹਿੰਦੀ ਦੇਖ ਲੈਂਦੇ ਆ। ਲਓ ਜੀ, ਸ਼ਾਫਟ ਤਾਂ ਤੁਰ ਗਈ ਸੀਗੀ ਸੌਖੀ। ਤੇ ਇਹ ਇੱਧਰ ਨੂੰ ਆਪਾਂ ਪਹਿਲਾਂ ਇੱਧਰ ਕੱਢਣੀ ਸੀਗੀ ਸ਼ਾਫਟ ਜਿੱਦਾਂ, ਤੇ ਉਧਰ ਇੱਧਰ ਨੂੰ ਤਾਂ ਹੁਣ ਆਪਾਂ ਇੱਧਰਲੇ ਪਾਸੇ ਨੂੰ ਕੱਢਣ ਲੱਗੇ ਆ, because ਇਹਦਾ ਹਨਾ ਜਿਹੜਾ ਥ੍ਰੈਸ਼ਰ ਵਾਲਾ ਸਾਈਜ਼ ਸੀਗਾ ਪਿਛਲੀ ਵਾਰੀ ਡਾਊਨ ਸੀਗਾ, ਤੇ ਉਹ ਆਪਾਂ ਮਾਲ ਭਰ ਕੇ ਪਿੱਤਲ ਦਾ ਤੇ ਆ ਕੀਤਾ ਸੀਗਾ, ਜਾਣੀ ਕਿ ਸ਼ਾਫਟ ਇਹਦੀ ਇੱਧਰ ਨੂੰ ਹੀ ਨਿਕਲਣੀ ਸੀਗੀ, ਦੂਜੇ ਪਾਸੇ ਦੀ ਨਹੀਂ ਨਿਕਲਣੀ ਸੀਗੀ। ਤੇ ਜੇ ਉਧਰੋਂ ਫਿਰ ਸੈਂਟਰ 'ਚ ਜਾ ਕੇ ਟਾਈਟ ਹੋ ਜਾਣਾ ਸੀਗਾ ਸਾਈਜ਼ ਜ਼ਿਆਦਾ, ਤੇ ਤਾਂ ਕਰਕੇ ਫਿਰ ਆਪਾਂ ਇੱਧਰ ਨੂੰ ਕੱਢ ਲਈਏ ਸ਼ਾਫਟ। ਹੁਣ ਹੱਲੇ ਬਾਹਰ ਦੇਖੋ ਆ ਜਾਵੇ ਤਾਂ ਮਾੜੀ ਹੱਲੇ ਕਰ ਹੋਰ ਠੋਕਣੀ ਪੈਣੀ, ਕਾਟਰ ਹੋਣੀ ਗੱਬੇ।
ਵਾਟਰ ਤਾਂ ਨਿਕਲ ਗਿਆ ਹੋਣਾ।
ਨਿਕਲ ਕੇ ਡੈਗੀ ਹੈਗੀ ਆ, ਹਜੇ ਵਿੱਚ ਹੀ ਆ।
ਨਹੀਂ ਨਹੀਂ ਹੈਗੀ ਹਲੇ। ਹੂੰ।
ਤੋਰ ਲਓ ਇਹਨੂੰ ਹੋਰ 2 ਇੰਚ।
ਰਹਿਣ ਦੇ ਪਿਆ ਕੋਈ ਨੀ ਥੱਲੇ ਨੂੰ। ਠੀਕ ਹੈ ਜੀ। ਲਓ ਜੀ, ਥ੍ਰੈਸ਼ਰ ਆਪਾਂ ਉੱਤੇ ਚੱਕ ਲਿਆ ਤੇ ਹੁਣ ਆਪਾਂ ਇਹਦੇ ਜਿੱਦਾਂ ਅੱਗੇ ਵੀ ਲੱਗੀਆਂ ਆਪਣੀਆਂ ਸੀਟੀਆਂ ਲੱਗੀਆਂ ਇਹਦੀਆਂ, ਤੇ ਆ ਆਪਾਂ ਪੱਚ ਪੱਟ ਕੇ ਇੱਦਾਂ ਮੋੜ ਕੇ ਤਾਂ ਨੂੰ ਮੋੜਨੇ ਕਿ ਕੱਟੇ ਲੈਣੇ? ਕੱਟ ਲਾਂਗੇ ਹਨਾ, ਨਟਾਂ ਨਾਲ ਲਾ ਦਿਆਂਗੇ ਹੁਣ ਇਹ ਆ ਜਿਹੜੇ ਇੱਥੋਂ ਆ ਠੱਕੀਆਂ। ਤੇ ਹੁਣ ਆਪਾਂ ਇਹਦੇ ਪੱਚ ਮਿਣਤੀ ਮੁਣਤੀ ਕਰਕੇ ਲਾਉਨੇ ਆ। ਬਾਸਕਟ ਥੱਲੇ ਵਾਲੀ ਰਹਿਣ ਦੀ ਏਦਾਂ ਹੀ?
ਬਾਸਕਟ ਰਹਿਣ ਦੇ ਚੱਲ।
ਰਹਿਣੀ ਦੇ। ਹਾਂ, ਰਹਿਣ ਦੇ ਏਦਾਂ ਹੀ।
ਨਹੀਂ ਪਰ ਛਾਣਾ ਛੂਣਾ ਤਾਂ ਲਾਉਣਾ ਪੈਣਾ।
ਛੰਨ ਸਹੀ ਆ। ਲਓ ਜੀ, ਆਪਾਂ ਚਾਦਰਾਂ ਵੱਢ ਲਈਆਂ ਏਦਾਂ ਤੇ ਹੁਣ ਆਪਾਂ ਇਹਦਾ ਜਿਹੜਾ ਪਹਿਲੇ ਪੱਚ ਲੱਗੇ ਹਨਾ, ਇਹਨਾਂ ਨੂੰ ਟਾਂਕੇ ਥੋੜੇ ਥੋੜੇ ਲਾਏ ਸੀਗੇ ਜਿੱਦਾਂ ਵੀ ਗਾਹਾਂ ਜਦੋਂ ਲੱਗੂਗੇ ਤਾਂ ਪੱਟ ਲਾਂਗੇ। ਇਹ ਉਹ ਥੱਲੇ ਵਾਲੇ ਨੂੰ ਪੂਰੀ ਵੈਲਡਿੰਗ ਲੱਗੀ ਆ, ਉੱਪਰਲੇ ਨੂੰ ਥੋੜੀ ਥੋੜੀ ਲੱਗੀ ਆ। ਤੇ ਇਹ ਪੱਟ ਕੇ ਆਪਾਂ ਤੇ ਇਹਦੀ ਨਵੇਂ ਲਾ ਦੇਣੇ ਇਹਦੇ ਉੱਤੇ ਦੀ ਰੱਖ ਕੇ। ਲਓ ਜੀ, ਪੱਚ ਪਹਿਲੇ ਮੁੰਡਾ ਪੱਟਦਾ ਪਿਆ ਆ, ਇੱਕ ਪੱਚ ਪੱਟ ਹੋ ਗਿਆ ਔਰ ਇੱਕ ਪੱਚ ਪੱਟ ਹੋ ਗਿਆ ਤੇ ਆ ਵੀ ਪੱਟ ਹੋ ਗਿਆ। ਲਓ ਜੀ। ਆ ਜਿੱਦਾਂ ਹੁਣ ਜੇ ਨਵੇਂ ਪੱਚ ਲਾਉਣੇ ਆ, ਉਹਨਾਂ ਨੂੰ ਥੋੜੇ ਟਾਂਕੇ ਲਾਇਆਂ ਦਾ ਇਹੀ ਫਾਇਦਾ ਆ, ਕਿਉਂਕਿ ਪੱਟ ਤਾਂ ਇਹ ਹੋਣੇ ਨਹੀਂ ਹੁੰਦੇ ਉਵੇਂ ਤਾਂ, ਤੇ ਇਹਨੂੰ ਥੋੜੇ ਥੋੜੇ ਟਾਂਕੇ ਲਾ ਦੇਵੇ, ਜਿਹੜਾ ਬੰਦਾ ਗਾਂਹ ਆ ਪੱਚ ਤੇ ਪੱਚ ਦੁਬਾਰਾ ਦੁਬਾਰਾ ਨਹੀਂ ਚੜਦਾ ਰਹਿੰਦਾ, ਪੱਚ ਪੱਟ ਕੇ ਦੁਬਾਰਾ ਲੱਗ ਜਾਂਦਾ। ਹੁਣ ਜਿੱਦਾਂ ਇਹ ਇੱਥੋਂ ਸ਼ੁਰੂ ਹੋ ਗਿਆ ਸੀਗਾ, ਇਹ ਸਾਰਾ ਇੱਥੋਂ ਕਮਜ਼ੋਰ ਹੋਇਆ ਹੈ, ਇਹ ਪਾਟ ਜਾਣਾ ਸੀਗਾ। ਇੱਦਾਂ ਹੀ ਉਧਰਲਾ ਹੋਇਆ ਸੀਗਾ, ਉਹ ਅੱਗੇ ਦਾ ਰਗੜਾ ਲੱਗਾ ਸੀਗਾ ਹੁਣ। ਤੇ ਹੁਣ ਆਪਾਂ ਇਹਨਾਂ ਦੇ ਪੱਚ ਇਹਨੂੰ ਰਗੜ ਰਗੜਾਈਏ ਸਾਫ਼ ਕਰਕੇ ਤਾਂ ਪੱਚ ਨਵੇਂ ਲਾ ਦੇਣੇ ਆ। ਆਹ ਸਾਰੀ ਜਿੱਦਾਂ ਨਾ ਇੱਥੋਂ ਪਤਲੀ ਹੋਈ ਹੈ ਇੱਥੇ ਤੱਕ। ਹਾਂਜੀ, ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਵਿੱਚ। ਤੇ ਕੱਲ ਤੁਸੀਂ ਦੇਖਿਆ ਹੀ ਸੀਗਾ ਆਪਣਾ ਮਸ਼ੀਨ ਦੇ ਆਪਾਂ ਜਿਹੜੇ ਪੁਰਾਣੇ ਪੱਚ ਲਾਏ ਹੋਏ ਸੀਗੇ ਨਾ, ਜਿਵੇਂ ਕਿ ਉਹ ਪੁਰਾਣੇ ਪੱਚ ਜਿਹੜੇ ਲਾਏ ਸੀਗੇ ਉਹ ਆਪਾਂ ਪੱਟ ਦਿੱਤੇ ਸੀਗੇ ਤੇ ਹੁਣ ਆਪਾਂ ਨਵੇਂ ਪੱਚਾਂ ਦੀ ਤਿਆਰੀ ਕਰਦੇ ਆਂ। ਤੇ ਨਵੇਂ ਪੱਚ ਤਿਆਰ ਕਰਨ ਲਈ ਚਾਦਰ ਆਪਣੇ ਕੋਲ ਇਹਦੇ ਵਿੱਚੋਂ ਆਪਾਂ ਇਹ ਹੈਗੀ ਇਹਦੀ ਥਿਕਨੈਸ 4 mm, ਇਹਦੇ ਨਾਲ ਦੀ ਸੇਮ ਹੈ ਨਾ? ਹਾਂ, 4 mm ਦੇ ਵਿੱਚ ਹੈ ਜੀ। ਤਾਂ ਇਦਾਂ ਆ ਵੀ 4 mm ਦੀ ਥੋੜੀ ਜਿਹੀ ਹੈਵੀ ਹੋ ਜਾਂਦੀ ਆ, 4 ਜਾਂ 5, ਅਸੀਂ ਤਾਂ 5 ਵੀ ਜਿੱਦਾਂ ਪਿਛਲੇ ਸੀਜ਼ਨ 5 ਵੀ ਲਾਈਆਂ ਵਿੱਚ, ਹਲੇ 5 mm ਦੀ ਸ਼ੀਟ ਥੋੜੀ ਜਿਹੀ ਆਪਾਂ ਨੂੰ ਮਿਲੀ ਨਹੀਂ ਹੈਗੀ ਤੇ ਫਿਲਹਾਲ ਇਹਨੂੰ 4 ਦੀ ਲਾ ਰਹੇ ਆਪਾਂ। ਤੇ ਇਹਦਾ ਇਦਾਂ ਹੋ ਜਾਂਦਾ ਇਹਨਾਂ ਵੀ ਤਿੰਨ ਕੁ ਸੀਜ਼ਨ ਤਾਂ ਆਰਾਮ ਨਾਲ ਹੀ ਕੱਢ ਜਾਂਦੀ ਆ, ਵੀ ਤਿੰਨ ਸੀਜ਼ਨ ਦੇਖਣ ਦੀ ਨਹੀਂ ਲੋੜ ਹੈਗੀ। ਤੇ ਹੁਣ ਆਪਾਂ ਇਹਦੇ ਨਿਸ਼ਾਨ ਲਾ ਕੇ ਤੇ ਇਹਨੂੰ ਕੱਟ ਲੈਂਦੇ ਆ ਤੇ ਕੱਟ ਕੇ ਇਹਨੂੰ ਕਰਕੇ ਬੈਂਡ ਤਾਂ ਨਾਲ ਚਾੜਦੇ ਆ।
ਲੋ ਜੀ, ਨਿਸ਼ਾਨ ਲੱਗਦੇ ਪਏ। ਲੋ ਜੀ, ਨਿਸ਼ਾਨ ਲੱਗ ਗਏ ਆਪਣੇ, ਤੇ ਹੁਣ ਇਹਦੀ ਕਟਾਈ ਕਰਦੇ ਸ਼ੁਰੂ। ਲਓ ਜੀ, ਪੱਚ ਤਿਆਰ ਆ ਆਪਣੇ, ਤੇ ਹੁਣ ਆਪਾਂ ਇਹਨਾਂ ਨੂੰ ਗੋਲ ਕਰਕੇ ਤਾਂ ਦੇਖਦੇ ਹਾਂ। ਉਹ ਮਾੜਾ ਜਿਹਾ ਚੈੱਕ ਕਰ ਲਾ ਗੋਲਾਈ ਕਿੰਨੀ ਕੁ ਆ ਉਹਦੀ। ਗੋਲਾਈ ਕਰਕੇ ਚੈੱਕ, ਤਾਂ ਇਹਨਾਂ ਨੂੰ ਮੋੜ ਕੇ ਫਿਰ ਆਪਾਂ ਇਹਨੂੰ ਲਾਉਂਦੇ ਹਾਂ ਉੱਪਰ। ਆਹ ਪੱਚ ਲੱਗਦਾ ਜ਼ਿਆਦਾ ਮੁੜ ਗਿਆ, ਇਹਨੂੰ ਮਾੜਾ ਜਿਹਾ ਘਟਾਉਣਾ ਪੈਣਾ। ਤੇ ਇਹਨਾਂ ਨੂੰ ਹੁਣ ਥੋੜ੍ਹਾ ਥੋੜ੍ਹਾ ਕਰਕੇ ਮੋੜਦਾ ਮੁੰਡਾ। ਹੁਣ ਇਹਨੂੰ ਵਧਾਤਾ ਫੇਰ ਵਾਹ, ਸੈਟਿੰਗ ਆ ਜਾਣਾ ਮੈਨੂੰ ਲੱਗਦਾ ਕਿ ਵੀ ਜ਼ਿਆਦਾ ਹੀ ਲੱਗਦਾ, ਜ਼ਿਆਦਾ ਹੈ?
ਜ਼ਿਆਦਾ ਹੀ। ਕੋਈ ਨਹੀਂ, ਸਹੀ ਗੱਲ।
ਲਓ ਜੀ, ਪੱਚ ਹੋ ਗਿਆ ਗੋਲ ਆਪਣੇ, ਤਾਂ ਕਰਦੇ ਆ ਚੈੱਕ, ਜੇ ਵੱਧ ਘੱਟ ਕਰਨ ਦੀ ਲੋੜ ਪੈਂਦੀ ਆ ਤੇ ਹੁਣੇ ਹੋ ਜਾਊਗਾ। ਪਰਫੈਕਟ ਹੀ ਲੱਗਦਾ।
ਲੋੜ ਹੀ ਨਹੀਂ।
ਹਾਂ, ਸੈਟਿੰਗ ਹੈ।
ਓਕੇ ਆ।
ਅੱਛਾ, ਤੇਰੀ ਬੈਟਰੀ ਲੋ ਹੋ ਗਈ,
ਕੋਈ ਨਹੀਂ, ਫਿਰ ਕੀ ਆ,
ਬੈਟਰੀ ਲੋ ਹੋ ਗਈ।
ਚੜ ਤਾਂ ਲੈ ਜਾ।
ਚਲੋ। ਤੇ ਬਾਕੀ ਇਹਦੀ ਥੱਲੇ ਵਾਲਾ ਪੀਸ ਪਹਿਲਾਂ ਲਾਉਣਾ, ਉੱਤੇ ਜੋੜ ਇੱਥੇ ਕੇ ਮਾਰਦੀ ਹੈ ਨਾ।
ਹਾਂ। ਹੂੰ।
ਸਹੀ ਹੈ।
ਇੱਦਾਂ ਕਰ, ਉੱਥੇ ਪੈਪ ਪਿਆ ਹੋਣਾ ਕਿਤੇ ਪਤਲਾ ਜਿਹਾ, ਉੱਥੇ ਰੱਖਣ ਵਾਸਤੇ ਲਈ।
ਬਲੇਟਾਂ ਤੇ
ਪੂਰਾ ਪੂਰਾ ਐਨ ਬਹਿ ਗਿਆ।
ਲੈ ਬੈਠਾ ਪੂਰਾ ਇੱਧਰੋਂ ਤਾਂ। ਹਾਂ, ਲਾ ਦੇ ਟਾਂਕੇ ਉਸ ਹਿਸਾਬ ਨਾਲ ਲਾਈ ਵੀ ਥੋੜ੍ਹੇ ਥੋੜ੍ਹੇ ਲਾ ਦੇਈਂ, ਗਾਹਾਂ ਜਦੋਂ ਪਾਟੂਗੇ ਫਿਰ ਆਪਾਂ ਫੇਰ ਦੇ ਲਾ ਲੈਣਾ ਜਿੱਦਾਂ ਹੁਣ ਲਾਇਆ।
ਇੱਧਰੋਂ ਬਹਿ ਗਿਆ।
ਲਓ ਜੀ, ਇੱਕ ਸਾਈਡ ਦਾ ਪੱਚ ਆਪਣਾ ਲੱਗ ਗਿਆ ਥੱਲੇ ਵਾਲਾ, ਤੇ ਇਦਾਂ ਹੀ ਆਪਾਂ ਆਹ ਲਾ ਲਈਏ। ਇਹਨੂੰ ਲਾ ਕੇ ਫਿਰ ਆਪਾਂ ਉੱਪਰਲੇ ਪੀਸ ਜਿਹੜੇ ਛੋਟੇ ਆ ਉਹਨੂੰ ਮਿਣ ਕੇ ਕਿੱਡੇ ਕਿੱਡੇ ਲੱਗਦੇ ਆ ਤੇ ਉਸ ਹਿਸਾਬ ਨਾਲ ਉਹ ਕੱਟ ਕੇ ਤਾਂ ਉੱਪਰ ਉਹ ਜੜ ਦੇਣੇ ਆ। ਸਾਫ਼ ਨਹੀਂ?
ਹਾਂ, ਥੋੜੀ ਜਿਹੀ ਸੀ।
ਅੱਛਾ, ਰੜ ਲਾ ਇਹਦੇ ਵਿੱਚ
ਹੂੰ। ਮੈਂ ਤਾਂ ਬਹੁਤ ਪਿਆ।
ਵਰਤੋ ਫਿਰ ਇਹਨਾਂ ਨੂੰ।
ਵਰਤ ਲੈ।
ਲੋ ਜੀ, ਪੱਚ ਥੱਲੇ ਵਾਲੇ ਆਪਣੇ ਲੱਗ ਗਏ ਆ ਤੇ ਹੁਣ ਆਪਾਂ ਉੱਪਰਲੇ ਮਿਣ ਕੇ ਤੇ ਉਹ ਵੱਢਣੇ ਆ, ਉਸ ਤੋਂ ਬਾਅਦ ਉਹ ਲਾ ਦੇਣੇ ਆ ਤਾਂ ਕੰਮ ਆਪਣਾ ਇਹਦਾ ਫਤਿਹ ਹੋ ਜਾਣਾ। ਥੱਲੇ ਵਾਲੇ ਪੱਚ ਠੀਕ ਆ।
ਗੈਲਡਰਾਂ ਦੀਆਂ ਫੱਟੀਆਂ ਵੀ ਲਾਉਣ ਵਾਲੀਆਂ ਇਹਦੀਆਂ। ਗੈਲਡਰਾਂ ਦੀਆਂ ਫੱਟੀਆਂ ਵੀ ਲਾਉਣੀਆਂ।
ਗਿਲਡਰਾਮ ਦੀਆਂ ਪੱਤੀਆਂ, ਗਿਲਡਰਾਮ ਦੀਆਂ ਪੱਤੀਆਂ ਚੜੀਆਂ ਡਬਲ,
ਹੂੰ। ਉਹ ਪਲੇਟ ਵੀ ਟੁੱਟੀ ਆ। ਡਬਲ ਸਿੰਗਲ ਜਿਹੜੀਆਂ।
ਅੱਛਾ ਸਿੰਗਲ ਹੀ ਚੜ੍ਹਦੇ ਆ ਫਿਰ ਤੇ ਵੀ।
ਹੂੰ। ਆਹ ਵੀ ਪਲੇਟ ਢਿੱਲੀ ਹੋਈ ਹੈ।
ਇਹਨਾਂ ਨੂੰ ਵੀ ਕੱਸ ਦਿਓ ਪਲੇਟ ਨੂੰ,
ਉਹ ਥੱਲੇ ਵਾਲੀ ਵੀ ਟੁੱਟੇ ਹੋਏ ਟਾਂਕੇ।
ਜਿਹੜਾ ਜਿਹੜਾ ਵੀ ਹੋਣ ਵਾਲਾ ਹੋਊਗਾ ਅੰਦਰੋਂ ਕਰ ਦਿਓ ਸਾਰਾ ਹੁਣ। ਲਓ ਜੀ, ਉੱਪਰਲਾ ਪੱਚ ਲੱਗਦਾ ਇੱਕ, ਉੱਪਰਲਾ ਦੂਜਾ ਤਿਆਰ ਕੀਤਾ ਪਿਆ, ਉਹ ਰੱਖ ਕੇ ਇੱਥੇ ਤਾਂ ਉਹ ਲਾ ਦੇਣਾ। ਇੱਧਰਲਾ ਤਾਂ ਹੋ ਗਿਆ ਪੱਕਾ ਨਾ ਤਕਰੀਬਨ, ਬਸ ਉੱਧਰਲਾ ਪੱਚ ਲੱਗ ਗਿਆ ਤੇ ਇੱਧਰਲਾ ਪੱਚ ਲੱਗਦਾ ਪਿਆ ਆ। ਕੰਮ ਇਹਦਾ ਵੀ ਆਲਮੋਸਟ ਡਨ ਹੀ ਹੋ ਗਿਆ। ਤੇ ਉਸ ਤੋਂ ਬਾਅਦ ਆ ਜਿਹੜੇ ਆਪਾਂ ਚਾਦਰਾਂ ਲਾਈਆਂ ਸੀਗੀਆਂ ਇਹ ਲਾਉਣੀਆਂ ਤੇ ਗੈਲਡਰਾਮ ਦੀਆਂ ਪੱਤੀਆਂ ਵੀ ਲਾਉਣੀਆਂ। ਲਓ ਜੀ, ਪੱਚ ਲਗਭਗ ਆਪਣੇ ਕੰਪਲੀਟ ਹੋਣ ਲੱਗੇ ਆ ਤੇ ਆਹ ਥੱਲੇ ਵਾਲੀ ਬਿਲਡਿੰਗ ਰਹਿ ਗਈ ਇਹਦੀ ਬਸ, ਤੇ ਬਾਕੀ ਇਧਰੋਂ ਉਧਰਲਾ ਹੋ ਗਿਆ ਡਨ। ਤੇ ਹੁਣ ਆਪਾਂ ਇਹਦੀਆਂ ਚਾਦਰਾਂ ਲਾਉਣੀਆਂ ਵਾਲੀਆਂ ਜਿਹੜੀਆਂ ਕੱਟੀਆਂ, ਤੇ ਇਹ ਲਾ ਕੇ ਫਿਰ ਆਪਾਂ ਇੱਧਰ ਗੈਲਡਰਾਮ ਦਾ ਸ਼ੁਰੂ ਕਰਦੇ ਹਾਂ।
ਤੇ ਹੋਰ ਵੀ ਜੋ ਜੋ ਇਹਦਾ ਹੋਣ ਵਾਲਾ ਹੋਊਗਾ, ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਂਦੇ। ਤੇ ਵੀਡੀਓ ਨੂੰ ਸਾਰੇ ਵੀਰ ਲਾਈਕ ਕਰ ਦਿਓ, ਜਿਹੜੇ ਵੀਰ ਚੈਨਲ ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਇਦਾਂ ਦਾ ਕੰਟੈਂਟ ਲੈ ਕੇ ਆਉਂਦੇ ਰਹਿਣਾ ਆ। ਲਓ ਜੀ, ਆਹ ਜਿਹੜੇ ਪੀਸ ਆਪਾਂ ਵੱਢੇ ਸੀਗੇ ਉਹਨਾਂ ਨੂੰ ਇਦਾਂ ਪੱਤੀਆਂ ਲਾ ਲਈਆਂ ਤੇ ਆਪਾਂ ਇਦਾਂ ਹੀ ਰੱਖ ਕੇ ਅੰਦਰ ਦੀ ਉਹਦੇ ਵਿੱਚ ਨਟ ਪੇਚ ਲਾ ਦੇਣੇ ਆ, ਜਿੱਦਾਂ ਸਾਹਮਣੇ ਵਾਲੀ ਚਾਦਰ ਦੇ ਵਿੱਚ ਪੇਚ ਲਾ ਕੇ ਇੱਦਾਂ ਕੱਸ ਦੇਣੇ ਆ। ਜਦੋਂ ਗਾਂਹ ਵੀ ਕਿਤੇ ਪੱਚ ਖੋਲ੍ਹਣੇ ਹੋਏ, ਮਤਲਬ ਪੱਚ ਪੱਟ ਕੇ ਨਵੇਂ ਲਾਉਣੇ ਹੋਏ ਦੁਬਾਰਾ, ਤੇ ਇਦਾਂ ਹੀ ਆਹ ਚਾਦਰਾਂ ਖੁੱਲ੍ਹ ਜਾਣੀਆਂ ਨਟਾਂ ਨਾਲ ਤੇ ਕੰਮ ਯਾਨੀ ਕਿ ਸੌਖਾ ਹੋ ਜਾਂਦਾ ਇਦਾਂ। ਤੇ ਦੂਜੀ ਗੱਲ, ਜਿੱਦਾਂ ਪਿਛਲੇ ਬਲੌਗ 'ਚ ਤੁਸੀਂ ਦੇਖਿਆ ਹੋਣਾ, ਦੂਜੀ ਮਸ਼ੀਨ ਤੇ ਆਪਾਂ ਕੱਟ ਨਹੀਂ ਦਿੱਤੇ ਸੀਗੇ, ਜਿੱਦਾਂ ਇਦਾਂ ਮਤਲਬ ਇਦਾਂ ਹੀ ਥੱਲੇ ਦੀ ਥੋੜ੍ਹਾ ਜਿਹਾ ਕੱਟ ਦੇ ਕੇ ਪੱਚ ਚਾੜ੍ਹ ਦਿੱਤਾ ਸੀਗਾ, ਤੇ ਉਹ 'ਤੇ ਜਿੱਦਾਂ ਵੈਲਡਿੰਗ ਕਰਨ ਦੀ ਬਹੁਤ ਪ੍ਰੋਬਲਮ ਆਉਂਦੀ ਆ ਪਿੱਛੇ। ਤੇ ਇਹਦੇ ਜਿੱਦਾਂ ਵੈਲਡਿੰਗ ਇੱਧਰ ਦੀ ਹੋ ਜਾਂਦੀ, ਉਹਦੇ ਉੱਧਰ ਦੀ ਕਰਨੀ ਪੈਂਦੀ, ਤਾਂ ਵੈਲਡਿੰਗ ਬਹੁਤ ਔਖੀ ਹੁੰਦੀ ਲੱਗਦੀ। ਤੇ ਇੱਧਰ ਜਾਣੀ ਕਿ ਕੰਮ ਸੌਖਾ ਹੋ ਜਾਂਦਾ ਆਪਾਂ ਨੂੰ ਇਦਾਂ ਹੀ। ਲਓ ਜੀ, ਇਦਾਂ ਨਾਲ ਲਾ ਕੇ ਇਹਨੂੰ ਤੇ ਇਹਦੇ ਲਾ ਦੇਣੇ ਆਪਾਂ ਪੇਚ। ਬਸ।
ਉਧਰ ਮਾੜੀ ਚਾਦਰ ਢੱਕ ਕੇ।
ਲਓ ਜੀ, ਇੱਕ ਪਾਸਾ ਡਨ ਹੋ ਗਿਆ ਆਪਣਾ ਤੇ ਇਹਦੇ ਆਪਾਂ ਦੂਜਾ ਪਾਸਾ ਲਾ ਦੇਣਾ ਹੈ। ਇੱਧਰਲਾ ਪਾਸਾ ਆਪਣਾ ਲੱਗ ਗਿਆ ਤੇ ਉਧਰਲਾ ਪਾਸਾ ਲਾ ਕੇ ਹੁਣ ਆਪਾਂ, ਕਿਉਂਕਿ ਹਨੇਰਾ ਵੀ ਹੋ ਗਿਆ, ਤੇ ਬਾਕੀ ਜਿਹੜਾ ਗਿੱਲ ਡਰਮ ਦੀਆਂ ਪੱਤੀਆਂ ਦਾ ਜਿਹੜਾ ਹੋਰ ਵੀ ਜੋ ਜੋ ਕੰਮ ਹੋਊਗਾ ਉਹ ਆਪਾਂ ਤੁਹਾਨੂੰ ਅਗਲੇ ਬਲੌਗ 'ਚ ਦਿਖਾਵਾਂਗੇ। ਤੇ ਕਿੱਦਾਂ ਦੀ ਲੱਗੀ ਵੀਡੀਓ ਸਾਰੇ ਵੀਰ ਕਮੈਂਟ ਕਰਕੇ ਜਰੂਰ ਦੱਸਿਓ, ਤੇ ਵੀਡੀਓ ਨੂੰ ਸਾਰੇ ਵੀਰ ਲਾਈਕ ਕਰ ਦਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਆਪਾਂ ਇਦਾਂ ਦਾ ਕੰਟੈਂਟ ਲੈ ਕੇ ਆਉਂਦੇ ਹੀ ਰਹਿਣਾ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।